ਮੁਰਦਾਬਾਦ, ਮੁਰਦਾਬਾਦ। ਲੁੱਟੂ ਟੋਲਾ ਹਾਏ ਹਾਏ ਹਾਏ। ਝੂਠਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਹਾਏ ਹਾਏ, ਹਾਏ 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 ਹਾਏ। ਮੁੱਖ ਮੰਤਰੀ ਹਾਏ ਹਾਏ।
ਆ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਅਸੀਂ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਇਸ ਵੱਲ ਗੱਲ ਕਰਨ ਲਈ ਵਾ- ਵਾਸਤੇ ਜਾ ਰਹੇ ਆ ਕੱਲ, ਕਿਉਂਕਿ ਸਾਡੇ ਨਾਲ ਵਾਅਦਾ ਕੀਤਾ ਸੀ ਸੱਤ ਜੁਲਾਈ ਨੂੰ ਕਿ ਅ, ਬੈਠ ਕੇ ਤੁਹਾਡੇ ਨਾਲ ਪੈਨਲ ਮੀਟਿੰਗ ਕੀਤੀ ਜਾਊ। ਜਲੰਧਰ ਜਦੋਂ ਸੱਤ ਜੁਲਾਈ ਚੋਣ ਜਾਬਤੇ ਦੇ ਵਿੱਚ ਅ, ਪ- ਚੋਣ ਪ੍ਰਚਾਰ ਦੇ ਵਿੱਚ ਚੱਲ ਰਹੇ ਸੀ ਮੁੱਖ ਮੰਤਰੀ, ਅਸੀਂ ਉੱਥੇ ਜਾ ਕੇ ਮੰਗ ਕੀਤੀ ਸੀ ਮਾਰਚ ਕਰਕੇ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ। ਅਜੇ ਤੱਕ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਨਾਲ ਇਹਨਾਂ ਦੀਆਂ ਮੰਗਾਂ ਸੰਬੰਧੀ ਕੋਈ ਮੀਟਿੰਗ ਨਹੀਂ ਕੀਤੀ, ਬਾਰ-ਬਾਰ ਸੰਪਰਕ ਕੀਤਾ ਹੈ। ਤਾਂ ਉਸ ਗੱਲ ਨੂੰ ਲੈ ਕੇ ਕਿ ਪੰਜਾਬ ਦੇ ਲੋਕਾਂ ਨੇ ਪਹਿਲਾਂ ਵੀ ਵਾਅਦਾ ਖਿਲਾਫੀ ਕੀਤੀ ਹੈ ਬੇਰੁਜ਼ਗਾਰਾਂ ਦੇ ਨਾਲ, ਸੱਤ ਜੁਲਾਈ ਨੂੰ ਵੀ ਵਾਅਦਾ ਖਿਲਾਫੀ ਕੀਤੀ ਹੈ। ਇਸ ਰੋਸ ਦੇ ਵਿੱਚ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਅਸੀਂ ਅੱਜ ਮੁੱਖ ਮੰਤਰੀ ਦੀ ਕੋਠੀ ਸੰਗਰੂਰ ਘਿਰਾਓ ਕਰਨ ਵਾਸਤੇ ਜਾ ਰਹੇ ਹਾਂ ਜੀ।
ਕੀ ਅੱਜ ਦਾ ਘਿਰਾਓ ਕੀਤਾ ਜਾਊਗਾ ਜਾਂ ਉੱਥੇ ਧਰਨਾ ਵੀ ਲਾਇਆ ਜਾਊ?
ਅੱਜ ਦਾ ਅਸੀਂ ਘਿਰਾਓ ਕਰਾਂਗੇ, ਧਰਨਾ ਲਾਵਾਂਗੇ ਔਰ ਇਸ ਸਰਕਾਰ ਨੂੰ ਅਸੀਂ ਜਗਾਵਾਂਗੇ ਕਿ ਲੋਕ ਸਿਰਫ ਉਦੋਂ ਹੀ ਨਹੀਂ ਹੁੰਦੇ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ। ਤੇ ਜਿਹੜੀਆਂ ਲੋਕਾਂ ਦੀਆਂ ਭਖਦੀਆਂ ਮੰਗਾਂ ਨੇ, ਦੋ ਸਾਲ ਢਾਈ ਸਾਲ ਤੁਹਾਨੂੰ ਹੋ ਚੁੱਕੇ ਨੇ, ਤੁਸੀਂ ਡੱਕਾ ਨਹੀਂ ਕੀਤਾ, ਮਾਸਟਰ ਕਾਡਰ ਦੀ ਕੋਈ ਭਰਤੀ ਨਹੀਂ ਦਿੱਤੀ, ਉਮਰ ਹੱਦ 'ਚ ਛੋਟ ਨਹੀਂ ਦਿੱਤੀ, ਆਰਟ ਐਂਡ ਕਰਾਫਟ the paper ਦਾ ਤੁਸੀਂ ਪੇਪਰ ਨਹੀਂ ਲਿਆ ਔਰ ਜਿਹੜੇ ਬਿਜਲੀ ਵਾਲੇ ਕਾਮੇ ਨੇ, ਤਰਸ ਦੇ ਆਧਾਰ ਤੇ ਨੌਕਰੀ ਭਾਲਦੇ ਨੇ, ਉਹਨਾਂ ਨੂੰ ਤੁਸੀਂ ਕੋਈ ਨੌਕਰੀ ਨਹੀਂ ਦੇ ਰਹੇ, ਸਿਰਫ ਲਾਰੇ ਤੇ ਲਾਰੇ ਲਾ ਰਹੇ ਹੋ। ਤੇ ਲੈਕਚਰਾਰ ਦੀ ਜਿਹੜੀ ਭਰਤੀ ਆ ਉਹ ਰੱਦ ਕਰ ਦਿੱਤੀ ਹੈ, ਹਜੇ ਤੱਕ ਉਹਦਾ ਇਸ਼ਤਿਹਾਰ ਨਹੀਂ ਦਿੱਤਾ। ਪਚਵੰਜਾ ਪਰਸੈਂਟ ਦੀ ਬੇਤੁਕੀ ਜਿਹੜੀ ਸ਼ਰਤ ਉਹ ਥੋਪੀ ਹੋਈ ਹੈ। ਤਮਾਮ ਮੰਗਾਂ ਨੇ, ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਮੁੱਖ ਮੰਤਰੀ ਦੇ ਹਾਊਸ ਜਾ ਰਹੇ ਹਾਂ ਤੇ ਅਸੀਂ ਅੱਗੇ ਤੱਕ ਵੱਧ ਕੇ ਮੁੱਖ ਮੰਤਰੀ ਦੇ ਹਾਊਸ ਜਾਵਾਂਗੇ। ਦੇਖੋ ਕੀ ਬਣਦਾ, ਸਾਨੂੰ ਜਾਣ ਦਿੱਤਾ ਜਾਂਦਾ ਹੈ ਜਾਂ ਫਿਰ ਰਸਤੇ 'ਚ ਰੋਕਿਆ ਜਾਂਦਾ ਹੈ।